ਹਾਂਜੀ ਦੋਸਤੋ, ਕਹਿੰਦੇ ਹਨ ਪੰਜਾਬ ਦੇ ਵਿੱਚ ਨਸ਼ਾ ਅਤੇ ਚੋਰੀ ਬੰਦ ਹੋ ਗਈ ਹੈ, ਪਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਲੱਗਦਾ ਕਿ ਨਸ਼ੇ ਨਾਲੋਂ ਵੱਧ ਤਾਂ ਪੰਜਾਬ ਦੇ ਵਿੱਚ ਚੋਰੀਆਂ ਹੋ ਰਹੀਆਂ ਹਨ। ਵੇਖ ਸਕਦੇ ਹੋ ਇਹ ਨੌਜਵਾਨ ਦਿਨੇ ਹੀ ਕਿਵੇਂ ਪਹਿਲਾਂ ਮਾਤਾ ਦੇ ਨਾਲ ਗੱਲਾਂ ਕਰਦੇ ਹਨ ਅਤੇ ਉਹਨਾਂ ਨੂੰ ਕੁਝ ਐਡਰੈਸ ਪੁੱਛਦੇ ਹਨ ਪਿੰਡ ਦਾ ਆਲਾ ਦੁਆਲਾ। ਆਪਣੀਆਂ ਪਿੰਡ ਦੀਆਂ ਮਾਤਾ ਕਿੰਨੀਆਂ ਭੋਲੀਆਂ ਹਨ, ਜੋ ਕਿ ਉਹਨਾਂ ਦੇ ਨਾਲ ਆਰਾਮ ਦੇ ਨਾਲ ਗੱਲਾਂ ਕਰ ਰਹੀਆਂ ਹਨ ਅਤੇ ਉਹਨਾਂ ਨੂੰ ਐਡਰੈਸ ਦੱਸ ਰਹੀਆਂ ਹਨ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਇਹ ਮੁੰਡੇ ਚੋਰ ਹਨ ਅਤੇ ਜੋ ਕਾਰਨਾਮਾ ਹੋਊਗਾ ਤੁਸੀਂ ਵੀਡੀਓ ਦੇ ਐਂਡ ਦੇ ਵਿੱਚ ਜ਼ਰੂਰ ਦੇਖੋ ਅਤੇ ਜੇਕਰ ਕੋਈ ਵੀ ਇਹਨਾਂ ਨੌਜਵਾਨਾਂ ਬਾਰੇ ਜਾਣਦਾ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹਨਾਂ ਮਾਤਾ ਦੀ ਮਾਤਾ ਦੇ ਕੰਨਾਂ ਦੀਆਂ ਵਾਲੀਆਂ ਜੋ ਕਿ ਸੋਨੇ ਦੀਆਂ ਸਨ, ਇਹ ਚੋਰ ਲਾਹ ਕੇ ਲੈ ਗਏ ਹਨ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੇਖੋ ਇਹ ਨੌਜਵਾਨ ਕਿਵੇਂ ਧੱਕਾ ਕਰ ਰਹੇ ਹਨ, ਜੋ ਕਿ ਸਿੱਖ ਸਰਦਾਰ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਦਾ ਜੋ ਕਿ ਪਤਾ ਲੱਗ ਜਾਵੇ।